ਯਾਰ ਬੇਲੀ ਪਹੁੰਚ ਗਏ, ਕਹਿੰਦੇ ਇੱਥੇ ਆ ਗਏ, ਸਕੇ ਭਾਈ ਆ ਗਏ। ਓਏ ਤੂੰ ਕਿੱਧਰ ਬਾਹਮਣਾ ਦੀ ਜਾ ਵੜਿਆ, ਤੂੰ ਇੱਧਰ ਕੁੰਦਰੀ ਜਾ ਡਿੱਗਦਾ ਦੇਖੀ। ਪਰ ਸਾਨੂੰ ਸੂਹ ਮਿਲ ਗਈ ਵੀ ਜੋ ਮਾਲਕ ਹੈਗਾ ਵੀ ਉਹ ਤਾਂ ਵੀ ਸਦਮਾ ਲੈ ਗਿਆ, ਸਦਮਾ ਲੈ ਗਿਆ।
ਸਰਪੰਚ ਤੱਕ ਆਂਸੂ ਕੇ
ਕਹਿੰਦੇ ਕਿਤੇ ਕਿਤੇ ਬਲੌਗ ਦੇ ਵੇ
ਇੱਕ ਛੋਟੀ ਜਿਹੀ ਅਣਗਹਿਲੀ ਨੇ, ਇੱਕ Anshu ਦੀ ਨੀਂਦ ਨੇ ਕਿੰਨਾ ਨੁਕਸਾਨ ਕਰਤਾ ਸੀ ਮੈਨੂੰ।
ਮੇਰੀ ਸੁਣ ਗੱਲ, ਕਿਤੇ ਬਲੌਗ ਦੇਖ ਕੇ ਆਪਣੇ ਤੇ ਅਰਜੀ ਦੇ ਦੇਣਾ। ਬਾਈ ਜੀ ਉਹਨਾਂ ਨੂੰ ਗੱਡੀ ਸਿੱਟਣ ਦੀ ਚੱਕ ਕੇ ਕਹਿੰਦਾ ਵੀ ਗੱਡੀ ਸਿੱਟੋ ਇਹਨਾਂ ਨੂੰ।
ਐ ਨਹੀਂ ਛੱਡ ਸਕਦੇ ਜੀ ਇਹਨੂੰ, ਹੱਥ ਲਾ ਕੇ ਦੇਖੋ, ਮੂੰਹ ਦੇਖੋ ਜੀ ਕਿੱਡਾ ਇਹਦਾ। ਇਹਦਾ ਪਹਿਲਾਂ ਮੂੰਹ ਨੂੰ ਪਹਿਲਾਂ ਕਰੇਨ ਪਾਣੀ ਪਊਗੀ ਇਹਦੀ।
ਨਹੀਂ, ਮੋਂਟੀ
ਮੰਮਾ ਕਹਿੰਦਾ ਇਸ ਕਰ।
ਹਾਂ, ਮੰਮਾ ਕਹਿੰਦਾ ਇਸ ਕਰ, ਮੰਮਾ ਕਹਿੰਦਾ ਇਸ ਕਰ, ਆ ਕਰਤੀ।
ਰਾਤ ਨੂੰ ਵੀਡੀਓ ਵਿੱਚ।
ਇਸ ਟਾਈਮ ਫਾਈਨ ਪਰ
ਫਾਂਸੀ, ਫਾਂਸੀ ਦੀ ਸਜ਼ਾ ਦੋ, ਫਾਂਸੀ ਦੀ ਸਜ਼ਾ ਹੋਊ ਬਾਈ। ਦੇਖੋ ਜੀ ਇਹਨਾਂ ਨੇ
ਕੀ ਫਾਇਦਾ ਪਾਣੀ ਪਾਉਣ ਦਾ, ਪਹਿਲਾਂ ਤਾਂ ਪਾਇਆ ਨਹੀਂ ਹੈਗਾ।
40
ਆ ਇਹਦਾ ਨਹੀਂ ਚੱਲਦਾ।
ਘੱਟੋ ਘੱਟ 40-50 ਹਜ਼ਾਰ ਦਾ ਖਰਚਾ ਜੀ। ਸਟਾਰਟ ਤਾਂ ਹੋ ਜਾਊਗਾ, ਕਲੱਚ ਦਾ ਪੰਗਾ ਪੈ ਜੂ। ਰੋੜ ਕੇ ਜੇ ਪਾਓ, ਰੋੜ ਕੇ ਜੇ ਆਪਣਾ ਚਰਨਾ ਗਿਆ ਦੀ ਉੱਥੇ ਪਾਕਿਸਤਾਨ, ਉਦੋਂ ਲੈ ਕੇ ਆਇਆ ਹੋਣਾ ਜੀ ਵੀ ਇਹਦਾ।
ਉਹ ਸਲਾਹ ਬਣੀ ਹੈ ਸਾਡੀ।
ਗੁੱਡ ਮਾਰਨਿੰਗ ਹੋ ਚੁੱਕੀ ਹੈ ਜੀ। ਰਾਤ ਵਾਲਾ ਬਲੌਗ ਵੀ ਆਹੀ ਜਗ੍ਹਾ ਤੇ ਆ ਕੇ ਬੰਦ ਕਰਿਆ ਸੀ, ਆਹ ਵੀ ਬਲੌਗ ਇੱਥੇ ਸ਼ੁਰੂ ਕਰਿਆ। ਤੁਹਾਨੂੰ ਦਿਖਾਇਆ ਸੀ ਰਾਤ ਆਪਣਾ ਮੋਟਰ ਖਰਾਬ ਹੋ ਗਿਆ ਸੀ ਯਾਰ। ਮੈਂ ਬੰਦੇ ਲੈ ਕੇ ਆਇਆ ਨਾਲ, ਬੰਦੇ ਕੰਮ ਵਾਲੇ ਬੰਦੇ ਨੇ। ਹੁਣ ਮੋਟਰ ਚੱਕਣਾ ਉੱਥੋਂ। ਜਰਨੈਲ ਸਾਲਾ ਕੁੱਤਾ ਫੋਨ ਨਹੀਂ ਚੱਕਦਾ ਹੈਗਾ। ਵੇਟ ਵਾ ਮੁਸ਼ਕੀ ਜਾ ਕੇ ਦੇਖਦੇ ਉਹਨੂੰ ਕਿੱਥੇ ਇਹ ਖਾਂਦਾ ਫਿਰਦਾ, ਮੂੰਹ ਖਾਂਦਾ ਸਾਲਾ। ਹਵਾ ਬਹੁਤ ਚੱਲ ਰਹੀ ਹੈ, ਕੀ ਗੱਲ ਏ? ਇਹ ਬੰਦਾ ਉਹੀ ਹੈ ਬਾਪੂ ਤੇਰਾ ਨਰੇਗਾ 'ਚ ਫਿਰਦਾ, ਇਹ ਕਲਾਸਾਂ ਨਹੀਂ ਲਾਉਂਦੇ ਹੈ, ਗੱਲ ਕੀ ਏ? ਲਾਇਆ ਕਰੋ ਕਲਾਸਾਂ ਕਲੂਸਾਂ ਮੁੰਡਿਓ।
ਹੈਗਾ ਫੋਨ।
ਸਾਨੂੰ ਕਾਹਨੂੰ ਫੋਨ ਕਰਨਾ ਤੈਂ? ਹਾਂ, ਸਾਡਾ ਕਾਹਨੂੰ ਫੋਨ ਚੱਕਦਾ ਹੁਣ?
ਜਾਣ ਕੇ ਨੀ ਚੱਕਿਆ ਫੋਨ ਇਹਨੇ।
ਪੈਸਾ ਵੰਡ ਕੇ ਹਟੇ ਸੌ ਲੱਗੇ ਆਵਾ ਤੇ ਤੇਰਾ ਫੋਨ ਦੇਖਿਆ ਗੋਰਖਾ, ਮੈਂ 4 ਰੁਪਏ ਦਾ ਫੋਨ ਆਇਆ ਔਰ ਹੈ
ਹਾਂ, ਆਏ ਹਾਏ, ਸੋਹਣਾ ਹੋ ਗਿਆ ਓਏ। ਸਤਿ ਸ੍ਰੀ ਅਕਾਲ ਜੀ।
ਇਹਨੂੰ ਵੀਡੀਓ ਭੇਜੀ ਦੇਖ ਤੈਨੂੰ ਓਏ, ਰੰਗ ਸਾਫ਼ ਕਰਨ ਵਾਲੀ, ਰੰਗ ਸਾਫ਼ ਕਰਨ ਵਾਲੀ।
ਲਵੇ ਆ ਜਾ ਚਾਚੇ ਦੇ, ਡਰ ਲੱਗਦਾ। ਲਵੇ ਆ ਜਾ ਚਾਚੇ ਦੇ, ਡਰ ਲੱਗਦਾ, ਦੂਰ ਹੀ ਕੱਢ ਗਿਆ।
ਰੰਗ ਤਾਂ ਆਪਣੇ ਰੇਟ ਉਹ ਕਰਦਾ ਸੀਗਾ ਬਾਬਾ, ਡੰਗਰ ਬੰਨ ਕੇ ਹਟਿਆ ਸੀਗਾ।
ਆ ਜਾ।
ਆਓ ਚੱਲੀਏ, ਮੁਆਵਜ਼ਾ ਦੇ ਕੇ ਆਈਏ।
ਆ ਗਿਆ 2 ਮਿੰਟ, ਆ ਜਾਂਦਾ,
Anshu ਭਾਈ ਬੇ, Anshu ਨੇ ਫੂਕਦੀ ਤੂੜੀ,
ਤੂੰ ਛੇਤੀ ਆ ਜਾ, ਬਸ 1 ਮਿੰਟ ਲਾ।
ਆ ਗਿਆ ਫਿਰ 2 ਮਿੰਟ।
Anshu ਨੇ ਤੂੜੀ ਫੂਕਦੀ ਕਿਸੇ ਦੀ। ਹੋਰ ਤੂੜੀ ਫੂਕਦੀ ਉਹਨੇ ਕਿਸੇ ਦੀ। ਹੋਰ ਉਹਦਾ ਕਾਹਨੂੰ ਯਾਰ ਬਾਹਣ ਚ ਜਾ ਵੜਿਆ ਕਿਸੇ ਦੇ ਲੈ ਕੇ।
ਤੂੜੀ ਆਈ ਕਿਉਂ ਨਹੀਂ ਆਤੀ?
ਸਟਾਰਟ ਤਾਂ ਹੋ ਜਾਊਗਾ, ਕਲੱਚ ਦਾ ਪੰਗਾ ਪੈ ਜੂ। ਰੋੜ ਕੇ ਜੇ ਪਾਓ, ਰੋੜ ਕੇ ਜੇ ਪਾਲਾ, ਹਾਂ ਰੋੜ ਕੇ ਜੇ। ਉਸਕੇ ਬਾਅਦ ਰੋਕਣੇ ਕਾ ਨਹੀਂ।
ਵਾਹ,
ਅੱਗੇ ਤੈਨੂੰ ਬਹਿ ਜਾ ਹੁਣ।
ਭੱਜ ਖਿੱਚ ਲੈ, ਖਿੱਚ ਲੈ ਇਹਨੂੰ, ਅਸੀਂ ਇੱਥੇ ਹੋਣੇ ਆਗੇ ਜਾਂ ਕੇਰਾਂ ਖੜ ਕੇ ਬੰਦ ਹੋ ਜਾਊਗਾ। ਚਲੋ ਜੀ,
ਜੈਡ ਸਿਕਿਉਰਿਟੀ ਫੁੱਲ ਨਾਲ।
ਬਾਈ ਜੀ ਦੇ ਜਰਨੈਲ ਜੀ ਦੇ ਨਾਲ, ਇਹ ਕੌਮੀ ਜਰਨੈਲ ਨੇ ਜੀ ਇਹ ਇੰਡੀਆ ਦੇ। ਦਿਖਾਈ ਬਾਈ ਕਿਹੜਾ ਟੁੱਟਿਆ ਸੀਗਾ ਕਲੱਚ, ਦਿਖਾ ਕਿਹੜਾ ਸੀਗਾ, ਦਿਖਾਈ।
ਆ ਠੀਕ ਆ।
ਫ੍ਰੀ ਹੋ ਗਿਆ ਜੀ, ਦੇਖੋ ਇਹਨੇ ਤੋੜਿਆ ਜੀ, ਇਹ ਸ਼ਰਾਬ ਮਾਰ ਗਿਆ ਇਹਨਾਂ ਦੇ ਪਿੰਡ।
ਆ ਕਲਾਚਾ ਹੀ ਦਾ
ਉਹ ਖੜ ਗਿਆ, ਉਹ ਖੜਾ ਲਿਆ, ਉਹ ਵੇਖ ਲਿਆ ਬੇਬੇ ਦੇ। ਦੇਖੋ ਇਹ ਜਿਹੜੀ ਕੱਲ ਅੱਗ ਲੱਗੀ ਦੀ Anshu ਆ, ਸੂਏ ਚੋਂ ਪਾਣੀ ਭਰ ਕੇ ਲੈ ਗਿਆ, ਸੋਕਾ ਪੈ ਗਿਆ ਜੀ ਸੂਏ ਨੂੰ, ਤੇ ਇਹ ਵੀ ਮੁਆਵਜ਼ਾ ਮਿਲਣਾ ਚਾਹੀਦਾ ਹੁਣ।
ਸਾਰਾ ਪਾਣੀ ਉਹ ਕੱਲਾ ਆਪ ਹੀ ਪੀ ਗਿਆ, ਐਡਾ ਟੈਂਕਰ ਆਉਂਦਾ ਜੀ ਲੰਬਾ ਵਾਲਾ।
ਉਹ ਮੂੰਹ ਨਾਲ ਸਾਰਾ ਸਾਰਾ ਹੀ ਖਿੱਚ ਲਿਆ ਮੂੰਹ ਨਾਲ।
ਕੱਲੇ ਉਹਦੇ ਕੱਲੇ ਮੂੰਹ ਧੋਣ ਨੂੰ ਬਣਦਾ, ਉਹਦੇ ਕੱਲੇ ਇੱਕ ਮੂੰਹ ਧੋਣ ਨੂੰ ਆ ਸਾਰਾ ਸੂਆ ਲੱਗਿਆ।
ਹੁਣ ਜਲ ਵਿਭਾਗ ਵਾਲੇ ਫਿਰਦੇ ਨੇ।
ਦੇਖੋ ਜੀ, ਸਾਰੇ ਸੂਏ ਦਾ ਪਾਣੀ ਲੱਗਿਆ ਤਾਂ ਉਹਦੇ ਮੂੰਹ ਤੋਂ।
ਆਏ ਓਏ,
ਇਹ ਕੁਦਰਤ ਨਾਲ ਖੇਡ ਖਿਲਵਾੜ ਕਰ ਰਿਹਾ Anshu.
ਜਲ ਵਿਭਾਗ ਵਾਲੇ ਫਿਰਦੇ ਨੇ ਮੁਆਵਜ਼ਾ ਦੇਣ ਨੂੰ।
ਲੱਭਦੇ ਫਿਰਦੇ ਨੇ, ਮੁਆਵਜ਼ਾ ਨਹੀਂ, ਕਹਿੰਦੇ ਲੱਤਾਂ ਲਾਉਣੀਆਂ ਨੇ ਉਹਦੇ। ਕਹਿੰਦੇ ਮੌਕੇ ਦੇ ਅਫਸਰ ਪਹੁੰਚ ਚੁੱਕੇ ਨੇ ਇਨਸਪੈਕਸ਼ਨ ਕਰਨ ਵੀ ਕਿੰਨਾ ਕੁ ਅੱਗ ਲੱਗੀ ਸੀਗੀ। ਹਾਂਜੀ ਸਰ, ਸਰ ਤੁਸੀਂ ਦੱਸੋ ਸਰ, ਕਿੰਨੀ ਕੀ ਇਹ ਅੱਗ ਕਿੰਨੀ ਕੁ ਭਿਆਨਕ ਸੀ?
ਬਹੁਤ ਹੀ ਮਾੜਾ ਕੀਤਾ ਬਾਈ ਜੀ Anshu ਨੇ।
ਉਹ ਤਾਂ ਬਾਲੀ ਫੂਕਦੀ ਓਏ, ਉਹ ਤਾਂ ਬਾਲੀ ਫੂਕੀ ਖੜੇ ਨੇ।
ਬਾਲੀ ਫੂਕਤੀ
ਸਰ, ਸਰ ਤੁਸੀਂ ਸਰ ਕਿੰਨੀ ਕੁ ਹੋ ਸਕਦੀ ਹੈ ਇਹ?
ਹੈਗਾ ਸਰ, ਇਹਨਾਂ ਨੂੰ ਵੱਧ ਤੋਂ ਵੱਧ
ਹੈਗਾ ਵਾ।
ਵੱਧ ਤੋਂ ਵੱਧ ਸਜ਼ਾ ਦਿੱਤੀ।
ਫਾਂਸੀ, ਓਏ ਫਾਂਸੀ, ਫਾਂਸੀ, ਫਾਂਸੀ ਦੀ ਸਜ਼ਾ ਦੋ, ਫਾਂਸੀ ਦੀ ਸਜ਼ਾ ਹੋਊ ਬਾਈ।
ਫਾਈਨ ਨਹੀਂ ਇਸ ਟਾਈਮ ਫਾਈਨ ਪਰ
ਮਗਰ ਲੈਣ ਆਇਆ ਬਈ।
ਦੇਖੋ ਜੀ, ਇਹ ਤਾਂ ਜੀ ਬਾਲਾ ਜਾੜਾ ਕਰਤਾ ਜੀ, ਦੇਖੋ।
ਤੂੜੀ ਤਾਂ ਹੋ ਗਈ। ਇਹਦੀ ਤਾਂ ਹੋ ਗਈ ਸੀ, ਉਹਦੀ ਰਹਿ ਗਈ ਸੀਗੀ, ਉਹਦੀ ਕਹਿੰਦਾ ਸੀਗਾ ਉਹ।
ਇਹ ਤਾਂ ਹੋਈ ਵੀ ਆ, ਇਹ ਤਾਂ ਦਿਖ ਰਿਹਾ। ਉਹਦੀ ਹੋ ਗਿਆ ਯਾਰ 25 ਕਿਲੋ ਟਰਾਲੀ।
ਇਹ ਸਰ ਬਾਕੀ ਹੁਣ ਸਰ, ਹਾਂਜੀ ਸਰ ਤੁਸੀਂ ਦੱਸੋ,
ਕੱਲਾ ਉਹ ਕੱਲਾ ਉਹ ਕਹਿ ਰਿਹਾ ਹੁੰਦਾ ਉਹ ਜਿਹੜਾ ਹੈ
ਆ ਐਲ ਜੀ ਆ ਗਈ।
ਤੁਸੀਂ ਤੂੜੀ ਕਰਦੇ ਹੋ ਜੀ, ਦੱਸੋ ਕਿੰਨੀ ਹੋ ਸਕਦੀ, ਕਿੰਨੀ ਜਗ੍ਹਾ ਜੀ ਉਹ ਪਰਲੀ
ਕੀਲਾ ਵਾਹਣ ਦਾ ਤਾਂ ਹੈਗਾ ਬਾਈ, ਕੀਲਾ ਵਾਹਣ ਦਾ ਤਾਂ ਹੈਗਾ,
ਹੈਗਾ ਵਾ 40-50 ਹਜ਼ਾਰ ਦਾ ਖਰਚਾ ਨਾ,
ਹੈ?
ਕੀਲਾ ਵਾਹਣ ਦਾ ਤਾਂ ਹੈਗਾ ਗਾ।
40-50 ਹਜ਼ਾਰ ਦਾ ਖਰਚਾ ਹੈਗਾ।
60,000 ਦਾ ਖਰਚਾ ਪੈ ਗਿਆ ਦੌਰਾ।
ਇਹ ਵੀ ਲੋਟ ਆਉਣਗੇ ਸੌਂ ਜਾਂਦੇ ਨੇ ਅੰਦਰ ਕੁੰਡੀਆਂ,
ਫੜ ਲਓ ਓਏ ਡਿੱਗੂ, ਉਹ ਫੜ ਲਾ ਓਏ, ਓਏ ਹੱਥ ਪਾ ਓਏ ਇੱਧਰ ਬਾਂਹ ਨੂੰ।
ਐਡਾ ਨਹੀਂ ਕੋਈ ਜਾਂਦਾ।
ਅੰਦਰ ਕੁੰਡੀਆਂ ਲਾ ਕੇ ਉਹ ਤਾਂ ਏਸੀ ਲਾ ਕੇ ਸੌਂ ਜਾਂਦੇ ਆ, ਬਾਹਰ ਜੱਟ ਫਿਰਦੇ ਨੇ ਉਹ ਕਿਤੇ ਤੈਨੂੰ ਐ ਨੀ ਪਤਾ ਲੱਗਦਾ।
ਫੂਕ ਤੇ ਕਣਕ ਤੂੜੀ ਫੂਕ ਤੇ ਬਾਈ ਇਹਨਾਂ ਨੇ
ਹੋਰ ਕੀ ਫਾਇਦਾ ਪਾਣੀ ਪਾਉਣ ਦਾ, ਪਹਿਲਾਂ ਤਾਂ ਪਾਇਆ ਨਹੀਂ ਹੈਗਾ।
40
ਹਾਂ, ਇਹਦਾ ਇਹਨਾਂ ਹੀ ਚੱਲਦਾ।
ਘੱਟੋ ਘੱਟ 40-50 ਹਜ਼ਾਰ ਦਾ ਖਰਚਾ ਜੀ। ਉਹ ਫੜੋ ਮੁੰਡੇ ਨੂੰ, ਚੱਕਰ ਆ ਕੇ ਨਾ ਡਿੱਗ ਜੇ, ਹੱਥ ਪਾਓ ਯਾਰ।
ਕਣਕ ਵੀ ਸੀ, ਕਣਕ ਵੀ ਵਿੱਚ ਤੂੜੀ ਨਹੀਂ ਸੀ, ਕਣਕ ਵੀ ਸੀ ਨਾਲ।
ਹੈਂ, ਹੱਥ ਫੜ ਮਾੜਾ ਜਿਹਾ, ਹੱਥ ਫੜਦਾ ਮਾੜਾ ਜਿਹਾ, ਲੈ ਹੱਥ ਫੜ ਕੇ ਤੋਰ ਬਾਂਹ।
ਚਾ ਆ ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖ
ਚੱਕਰ ਆਉਂਦਾ ਇਹਨੂੰ।
ਆਹ ਦੇਖੋ ਜੀ, ਆਹ ਦੇਖੋ ਕਣਕ ਵੀ ਸੀ ਜੀ।
ਕਿੰਨਾ ਤੈਨੂੰ ਕਿੰਨਾ ਖਰਚਾ ਕਹਿ ਕੇ ਗਏ ਨੇਗੇ ਉਹ?
ਇਹਨੂੰ ਕਹਿੰਦੇ ਚਾਰ ਟਰਾਲੀਆਂ ਨੇ।
ਚਾਰ ਟਰਾਲੀਆਂ ਕੀ
ਚਾਰ ਟਰਾਲੀਆਂ ਤਾਂ ਕਿੱਥੇ ਨੇ? ਚਾਰ ਟਰਾਲੀਆਂ ਪਤਾ 9 ਵਿੱਘਿਆਂ ਚੋਂ ਭਰਨਗੀਆਂ ਘੱਟੋ ਘੱਟ।
ਚਾਰ ਟਰਾਲੀਆਂ ਨਹੀਂ, ਤੂੰ ਆਪਦੇ ਮੂੰਹੋਂ ਕਿਉਂ ਕਹੀ ਜਾਂਦਾ?
ਤਿੰਨ ਜਾਂ ਚਾਰ ਹੱਦ ਮਾਰ।
ਚਾਰ ਟਰਾਲੀਆਂ, ਤਿੰਨ ਵੀ ਨਹੀਂ ਹੈਗੀਆਂ ਘੱਟੋ ਘੱਟ ਯਾਰ, 2 ਵਿੱਘਿਆਂ ਚੋਂ ਟਰਾਲੀ ਭਰਦੀ ਹੈਗੀ ਦੇਖ।
ਚਾਰ ਨਹੀਂ, ਤਿੰਨ ਨਹੀਂ ਹੈਗੇ, ਢਾਈ ਕੁ ਟਰਾਲੀਆਂ ਨੇ, ਦੋ ਢਾਈ ਕੁ ਟਰਾਲੀਆਂ ਦਾ ਖਰਚਾ ਹੈਗਾ ਇੱਧਰ।
ਹਾਂ
ਇਹਨੇ ਜੋ ਘਰ ਦੀਆਂ ਢਾਈ ਟਰਾਲੀ।
ਨਹੀਂ Anshu, ਤੂੰ ਸਾਹਮਣੇ ਤਾਂ ਸੂਆ ਦੀਗਾ, ਭਰ ਕੇ ਮੂੰਹ ਨਾਲ ਉੱਥੇ ਲੈ ਆਉਂਦਾ, ਭਰ ਹੀ ਛੱਡ ਦਿੰਦਾ। ਖਾਲੀ ਦੀ ਗਿਆ ਤਾਂ ਹੈਗਾ ਸੀ, ਕਹਿੰਦਾ ਖਾਲੀ ਸੀ, ਖਾਲੀ ਸੀ ਕਹਿੰਦਾ।
ਖਾਲੀ ਦੇ ਆਪ ਪੀ ਆਉਂਦਾ ਪਹਿਲਾਂ ਪਾਣੀ ਜਾ ਕੇ। ਆਹ ਬਾਹਰ ਕਿਉਂ ਟੈਂਕੀਆਂ ਟੂੰਕੀਆਂ ਭੰਨ ਰੱਖੇ ਪਏ ਨੇ।
ਮੰਨ ਲਾ ਦੋ ਕੁ ਟਰਾਲੀਆਂ ਨੇ ਯਾਰ।
ਹੈਂ, ਆਪਾਂ ਉਹ ਕਰਦਾ ਇਹਦਾ।
ਅੱਜ ਦਾ ਅੱਜ ਦੋ ਦੋ ਵਲੋਗਾਂ 'ਚ ਤੈਨੂੰ ਬਾਈ ਸਾਹ ਆ ਗਿਆ। ਦੇਖ, ਅੱਜ ਨਹੀਂ ਆਉਣ ਦਿੰਦੇ, ਅੱਜ ਤੇਰੇ ਤੇ ਤਵਾ ਲੱਗਣਾ ਬਣਦਾ ਸੀ।
ਆ ਇੰਨਾ ਪਲਾਨ ਰੱਖਿਆ ਦੇਖੋ।
ਆਹ ਦੇਖੋ ਜੀ, ਤਵਾ ਇੰਨਾ ਲੱਗ ਗਿਆ ਜੀ। 60,000, 60,000 ਦਾ ਖਰਚ।
ਸਾਰਾ ਆ ਰਿਹਾ ਸਾਰਾ ਆ ਰਹੇ ਨੇ ਮੌਕਾ ਦੇਖਣ। ਚਲੋ ਫਿਰ ਦੇਖਦੇ ਹਾਂ ਸੁਣਿਆ ਕੀ ਬਣਦਾ ਜੀ।
ਨਹੀਂ ਸਰ, ਸਰ ਤੁਸੀਂ ਦੱਸੋ ਸਰ, ਕਿੰਨੇ ਕੁ ਹੋ ਸਕਦਾ ਹੈ, ਕਿਹਦੇ ਕੁ ਡਿਸਕਾਊਂਟ ਹੈ?
ਹਾਂਜੀ, ਨੁਕਸਾਨ ਤਾਂ ਸਰ ਦੇਖੋ ਹੁਣ ਆਪਾਂ ਕਹਿ ਸਕਦੇ ਆ
ਖੜ ਜਾ ਸਰ।
ਪਹਿਲਾਂ
ਫੀਲਿੰਗ ਤਾਂ ਪੂਰੀ ਹੈ।
ਐ ਇਹ ਮੁਲਾਜ਼ਮ ਵਾਂਗੂ ਏਦਾਂ ਕਰੋ, ਇਹਨੂੰ ਗੱਡੀ 'ਚ ਲੱਦਾ
ਲਦੋ ਆ ਸੁੱਕੀ ਸੁੱਕੀ, ਇਹਨੂੰ ਲੱਦ ਗੱਡੀ 'ਚ, ਫੜ ਇਹਨੂੰ ਬਾਹ
ਜੀ, ਜੇਬ 'ਚ ਬੈਠਾ।
ਫੇਰ ਕਾਕਾ ਚੱਲ ਆਇਆ ਫੇਰ ਚੱਲ
ਤੋਂ, ਫੜ ਇਹਨੂੰ ਬਾਹ ਤੋਂ, ਲੱਦ ਗੱਡੀ 'ਚ ਲੱਦ। ਚੱਲ
ਨਹੀਂ
ਚੱਲ।
ਚੱਲ ਗੱਡੀ 'ਚ ਬੈਠ, ਚੱਲ ਬੈਠ ਗਿਆ।
ਨਹੀਂ, ਸੜਾ ਜਿਹਾ ਲੰਡਰ ਲੰਡਰ ਜਿਹਾ ਨਹੀਂ, ਸੜਾ ਜਿਹਾ ਲੰਡਰ ਜਿਹਾ ਮੁਨਸੀ ਆ ਗਿਆ, ਤੂੰ ਬੋਲਦਾ ਕਿਵੇਂ? ਚੱਲ ਹੁਣ ਗੱਡੀ 'ਚ।
ਓਏ ਚੱਲ ਛੱਡ ਜਾ, ਵਲੌਗ ਬੰਦ ਕਰਦੇ, ਬਾਅਦ ਚ ਬਣਾਉਣੇ। ਹੋਰ ਕੋਈ ਗੱਲ ਨਹੀਂ, ਆਪਣੇ ਪ੍ਰਧਾਨ ਸਾਹਿਬ ਹਾਂ ਬੜੇ ਪਹੁੰਚ ਚੁੱਕੇ ਨੇ, ਉਹ ਪੱਗ ਬੰਨ੍ਹਣ ਚ ਲੇਟ ਹੋ ਗਏ ਥੋੜਾ ਜਿਹਾ।
ਆ ਰਹੇ ਨੇ ਥਾਣੇਦਾਰ ਸਾਹਿਬ, ਆ ਰਹੇ ਨੇ।
ਆ ਰਹੇ ਨੇ, ਆ ਰਹੇ ਨੇ ਸਰ, ਆ ਰਹੇ ਨੇ, ਸਰ ਆ ਕੇ ਦੱਸਣਗੇ
ਫਾਰਮਲ ਡਰੈਸ ਦੀ ਪਾ ਕੇ ਆਉਣਾ ਸੀ ਗੁੰਡਾ ਜਿਹਾ।
ਸਾਰਾ ਕੇ ਉਹ ਦੱਸਣਗੇ ਉਹ ਹਿਸਾਬ
ਬਾਕੀ। ਹਾਂ
ਆਪਣੀ ਫਾਈਲ ਲਿਆ ਜਾ
ਕਿਤਾਬ, ਉਹ ਹਿਸਾਬ ਕਿਤਾਬ ਸਾਰਾ ਬਣਾ
Anshu, ਘਬਰਾਉਣਾ ਨਹੀਂ ਹੈਗਾ।
ਕੱਲ ਦੀ ਕੀ ਹੋ ਗਿਆ ਫਿਰ, ਕੀ ਹੋ ਗਿਆ?
ਲਾਂਗੇ।
ਅੱਧਾ ਕਰ ਕਾਕਾ ਆਪਣੀ
ਫੇਰ ਕੀ ਹੋ ਗਿਆ? ਕਹਿੰਦਾ ਭੈਣ ਮੋਂਟੀ, ਮੋਂਟੀ
ਮੰਮਾ ਕਹਿੰਦਾ ਇਸ ਕਰ।
ਹਾਂ, ਮੰਮਾ ਕਹਿੰਦਾ ਇਸ ਕਰ, ਮੰਮਾ ਕਹਿੰਦਾ ਇਸ ਕਰ, ਆ
ਰਾਤ ਕਹਿੰਦਾ
ਉਹ ਰਾਤ ਨੂੰ
ਕਰਤੀ।
ਮੋਂਟੀ ਬਾਈ,
ਵੀਡੀਓ ਵੀ ਦੀ ਮੋਟੀ
ਹਾਂ ਭਈਆ ਇਸ
ਮੇਰੀ ਗੱਲ ਸੁਣੋ ਜੀ, ਮੋਂਟੀ,
ਮੈਂ ਨਹੀਂ
ਲੱਗਦਾ ਨਹੀਂ ਨਾ।
ਮੋਂਟੀ ਮੈਨੂੰ ਰਾਤ ਪਤਾ ਕੀ
ਗਾ, ਗਰੁੱਪ 'ਚ ਨਹੀਂ ਹੈਗਾ ਮੈਂ।
ਇੱਥੇ ਹੱਕ ਕੇ ਜਾਂਦਾ ਰਿਹਾ Anshu. ਆ ਪਏ ਨੇ ਲੀਡ ਵਿੱਚ ਹੀ ਮੱਚ ਗਏ Anshu ਦੇ। Anshu ਆਈ, Anshu ਜਾਕੀ
ਵਿੱਚ ਮਚਾਏ ਪਏ ਨੇ
ਖਾਣੋ ਯਾਰ। ਜਿਹੜੀ ਗੱਲ ਅਸੀਂ ਉਹ ਗੱਲ ਨਹੀਂ ਆਖੀ ਦੀ ਵੀ ਇਹ ਆਇਆ ਸੀ ਪੋਟੀ ਕਰਨ, ਪੋਟੀ ਕਰਨ ਦੇ ਨੇ।
ਕੈਮੀਕਲ ਵਾਲੇ।
ਪਾਵਰ ਜਾਏਗਾ ਪਾਵਰ।
ਬਾਕੀ ਸਰ ਆ ਚੁੱਕੇ ਨੇ, ਸਰ ਦੱਸਣਗੇ ਹੁਣ। ਸਰ ਆਓ ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਇਹਨਾਂ ਦਾ ਹੱਲ ਕੀ ਹੋਊਗਾ ਸਰ? ਦੇਖੋ
ਇਹਨਾਂ ਦਾ ਹੱਲ ਤਾਂ ਵੈਸੇ ਹੀ ਕਰਨਾ ਪਊਗਾ ਜੀ ਹੱਲ ਪਰ ਅੱਗ ਜੀ ਇਹਨਾਂ ਨੂੰ ਪਹਿਲਾਂ ਤਾਂ ਇਹ ਤਾਂ ਚਲੋ ਇਹਨਾਂ ਨੂੰ ਕੁਝ ਕਹਿ ਨਹੀਂ, ਇਹਨਾਂ ਨੂੰ ਕੁਝ ਕਹਿ ਨਹੀਂ ਸਕਦੇ ਜੀ, ਇਹ ਤਾਂ ਆਪਣੇ ਖਾਸ ਬੰਦੇ ਨੇ, ਇਹ ਆਪਣੀ ਸਰਕਾਰ ਦਾ ਆਪਣੇ ਆਪ ਆਪਣੇ ਨੁਮਾਇੰਦੇ ਨੇ।
ਸਰ, ਇਹਨਾਂ ਨੇ ਅੱਗ ਲਾ ਦਿੱਤੀ ਜੀ ਇੱਥੇ। ਤੁਸੀਂ ਉੱਧਰ ਕੈਮਰੇ 'ਚ ਆਓ ਜੀ, ਕੈਮਰੇ 'ਚ ਆਓ। ਹਾਂ। ਨਹੀਂ ਸਰ, ਗੱਲ ਐ ਸੀ ਨਾ, ਉਹ ਬੰਦਾ ਜੀ ਉਹਨਾਂ ਨੂੰ ਗੱਡੀ 'ਚ ਸਿੱਟ ਰਿਹਾ ਸੀ, ਜਾ ਕੇ ਕਹਿੰਦਾ ਵੀ ਗੱਡੀ ਸਿੱਟੋ ਇਹਨਾਂ ਨੂੰ।
ਐ ਨਹੀਂ ਛੱਡ ਸਕਦੇ ਜੀ, ਇਹਨੂੰ ਹੱਥ ਲਾ ਕੇ ਦੇਖੋ, ਮੂੰਹ ਦੇਖੋ ਜੀ ਕਿੱਡਾ ਇਹਦਾ। ਇਹਦਾ ਪਹਿਲਾਂ ਮੂੰਹ ਨੂੰ ਪਹਿਲਾਂ ਕਰੇਨ ਪਾਣੀ ਪਊਗੀ ਇਹਦੀ।
ਮੇਜਰ ਫਾਇਰ
ਹਾਈਡਰਾ ਲਿਆਉਣੀ ਪਊਗੀ ਫੇਰ ਕਿਤੇ ਜਾਊਗਾ ਇਹ।
ਇਹ ਜੀ ਤੁਸੀਂ ਇਹ ਗੋਡੇ ਦੇ ਥੱਲੇ ਇਹਨੂੰ ਕੀ ਕਰਦੇ ਸੀ
ਐ ਮਜ਼ਾਕ ਨਾਲ ਉਡਾਊਗਾ।
ਇਹ ਜੀ ਹੁਣੀ ਆਏ ਜੀ ਆਪਾਂ
ਪਹਿਲੀ ਮੁੰਡੇ ਤੇ ਬੀਤ ਰਹੀ ਹੈਗੀ, ਇੰਨਾ ਵੀ ਧੱਕਾ ਨਹੀਂ ਕਰਿਆ।
ਨਾਲੇ ਹੋਰ।
ਹੁਣੀ ਉਹ ਸਾਰਾ ਬਚਾਤਾ ਹੋਊ।
ਆਹ ਦੇ, ਆਹ ਜਿਹੜੀ ਅੱਗ ਲਾਈ ਹੋਈ ਐ ਇਸੇ ਦੀ ਆ ਇਹ।
ਐਡੀ ਮੇਜਰ ਅੱਗ
ਹੁਣ ਤਾਂ ਕੁੰਡੀ ਲਾ ਕੇ ਸੀ ਲਾ ਕੇ ਐ ਪਿਆ ਵੀ ਹਾਂ ਬਾਹਰ ਤਾਂ ਕੁਛ ਹੋਈ ਜਾਣ ਤੇ ਆਪਾਂ ਨੇ ਕੀ ਲੈਣਾ।
ਹਾਂ
ਕਿਹਨੇ ਅੱਗ ਲਾਈ ਤਿਆਰ ਆਈ ਸੀ?
ਮੈਂ ਘਰ ਦੇਣ ਲਾਈ
ਹੁਣ ਵੀ ਟੁੱਟ ਜਾਣਾ।
ਘਰ ਤੇ ਲਾ ਕੇ ਹੁਣ ਕੀ ਵਾਰੀ ਨਹੀਂ ਛੱਡਣਾ।
ਆਪਾਂ ਨੇ
ਉਹਦਾ ਦੂਜਾ ਕੱਪੜ ਧੋਂਦੇ ਨੇ।
ਨਾ ਹੁਣ ਫਿਰ ਕੀ ਖੜ ਛੱਡ ਦੇ ਇਹਨੂੰ।
ਦੱਸ ਸਰ, ਇਹ ਕੈਮਰੇ ਦੀ
ਮੋਟੀ ਨੇ ਕੋਈ ਸੀਰੀਅਸ ਗੱਲ ਕਰਨੀ ਹੈ ਯਾਰ।
ਨਿਗਰਾਨੀ ਚ ਹੋਊਗਾ ਜੀ ਸਾਰਾ ਕੁਛ ਇਹ।
ਇਹ ਆਪਾਂ ਕਰਦੇ ਹਾਂ, ਨਿਗਰਾਨੀ ਜੀ ਕਰਦੇ ਹਾਂ ਆਪਾਂ ਗੱਲਬਾਤ।
ਨਹੀਂ ਤੁਸੀਂ ਤਾਂ ਨਾਲੇ ਕਿ ਦਸਤਾਰ ਸਜਾ ਰਹੇ ਹੋਗੇ, ਕੀ ਗੱਲ ਦਸਤਾਰ ਕਿੱਧਰ ਹੈ?
ਨਹੀਂ, ਇਹ ਪਹਿਲਾਂ ਇਹਦੇ ਨਾਲ ਅਸੀਂ ਗੱਲਬਾਤ ਕਰਕੇ ਫੇਰ ਅਸੀਂ ਗੱਲ ਮੁੱਦੇ ਤੇ ਆਉਂਦੇ ਹਾਂ ਜੀ ਗੱਲ।
ਬਈ ਉੱਥੇ ਸਾਹਲ ਚ ਖੜ ਜੀ।
ਹਾਂ, ਕੱਲ ਜਾਣਾ ਆਪਾਂ ਨੇ ਹਨਾ, ਤੇਲ ਦੇ ਲਿਆ ਅਸਲੇ ਨੂੰ, ਆਪਣੀ ਉਹ ਖੁੰਡੀ ਜੀ ਗੜਾਸੀ ਦੀ ਉਹ ਵੀ ਕਰ ਲਈ ਹੈ ਤਿੱਖੀ ਚਿੱਬੀ ਹੋ ਗਈ, ਇਹਦੇ ਮਾਰੀ ਦੀ ਛਾਤੀ ਤੇ ਵੱਜੀ ਦੀ ਦਵਾਈ ਦੇ।
ਉਹ ਤਾਂ ਚਿੱਬੀ ਹੋ ਗਈ ਸੀ।
ਤੜਕੇ ਕਿਹੜੇ ਕਿਹੜੇ ਚੱਲੋਗੇ ਤੜਕੇ ਓਏ? ਤੂੰ ਚੱਲੇਗਾ, ਤੂੰ 4 5 ਤਾਂ ਬੈਠੇ ਆਪਾਂ,
ਮੈਂ
ਪੱਕਾ ਨਹੀਂ
ਕਿਉਂ ਓਏ?
ਪੱਕਾ ਨਹੀਂ ਜਾਣਾ।
ਨਾ ਬਈ, ਦੇਖ ਲੈ ਟਾਈਮ ਕਿਹੜਾ ਚੱਲ ਰਿਹਾ।
ਉਹ ਬੱਸ ਕਰ ਓਏ।
ਉਹ ਲੈ ਉਹ
ਹਾਂ, ਹਜੇ ਕਿਹੜੀ ਤੇ ਉਹ ਲਾਉਣੀ ਹੈ, ਜੀਰੀ ਲਾਉਣੀ ਹੈ।
ਵੱਡਾ ਕੰਮ ਆ।
ਇਹ ਆਦਾ
ਦੋ ਗੱਡੀਆਂ ਲੈ ਕੇ ਚੱਲਾਂਗੇ ਆਪਾਂ,
ਹੈ ਕਰਕੇ ਕੀ ਆਉਣਾ
ਉੱਥੇ ਕੰਮ ਆ ਭੱਲ ਮਜਰੇ, ਦੋ ਗੱਡੀਆਂ ਲੈ ਕੇ ਚੱਲਾਂਗੇ।
ਤਿਆਰ ਹੋ ਗਿਆ ਨਾ ਜਾਣਾ
ਇੱਕ ਜੇ ਟਾਈਮ ਲੱਗਦਾ ਹੋਊਗਾ ਨਾ ਨਾ ਪਰਨੇ ਬੰਨ ਕੇ ਚੱਲਾਂਗੇ, ਤਿਆਰ ਨਹੀਂ ਹੁੰਦੇ ਉੱਥੇ ਵੀ ਨਹੀਂ ਪਤਾ ਭੈਣ ਦਾ ਜੱਫ ਪੈ ਜਾਣ।
ਬਾਹਰ ਠੀਕ ਆ। ਲੈ ਵੀ ਸਕਦਾ, ਲੈ ਵੀ ਸਕਦਾ ਜਾਣਗੇ
ਸਹੀ ਗੱਲ ਆ, ਜੱਫਾਂ ਵਾਲਾ ਕੰਮ ਆਗਾ ਉੱਥੇ। ਹਾਂ, ਜਾਣਾ ਜ਼ਰੂਰ ਆ, ਤਾਂ ਹੀ ਜਾ ਰਹੇ ਆਪਾਂ, ਨਹੀਂ ਜੇ ਕੋਈ ਐ ਉਹ ਕੰਮ ਹੁੰਦਾ ਫੇਰ ਨਹੀਂ ਛੇਤੀ ਜਾਂਦੇ। ਯਾਦ ਕਰਿਆ ਆਪਾਂ ਨੂੰ।
ਕੱਲ ਨੂੰ ਜੈਡ ਬਲੈਕ ਬਣ ਕੇ ਆਣਾ ਕਾਲੀ।
ਫਰੀ ਹੋ ਗਈ ਮੁੰਡਿਓ, ਤੇ
ਆਹ ਗੇੜੇ ਲਾਉਣੇ ਯਾਰ, ਕਿੰਨੇ ਟਾਈਮ ਤੱਕ ਚੱਲਣਾ?
ਬਸ ਆਪਾਂ ਮੋਟਰਸਾਈਕਲ ਸੈੱਟ ਕਰਾ ਲਈਏ।
ਮਸ਼ੀਨ ਲੱਗ ਗਈ ਬਸ, ਸਮਝ ਲਾ 10 ਮਿੰਟਾਂ ਲੱਗ ਗਏ।
ਮਸ਼ੀਨ ਨਹੀਂ ਹੁੰਦੀ, ਮਸ਼ੀਨ ਹੁੰਦੀ ਆ।
ਮਸ਼ੀਨ
ਯਾਰ ਸਾਡਾ ਨਾ ਮੋਟਰਸਾਈਕਲ ਦਾ ਰਾਤ ਨੁਕਸਾਨ ਹੋ ਗਿਆ, ਮੇਜਰ ਨੁਕਸਾਨ ਹੋ ਗਿਆ। ਆਹ ਨੁਕਸਾਨ ਹੋ ਗਿਆ ਸਾਡਾ, ਆਹ ਟੁੱਟ ਗਿਆ ਭਾਈ ਓਏ, ਆਹ ਟੁੱਟ ਗਈ, ਆਹ ਟੁੱਟ ਗਈ, ਬੇੜਾ ਬੈਠੀ ਆ। ਡਿਸਕਾਰਡ ਹੋ ਗਿਆ ਮੋਟਰਸਾਈਕਲ ਦਾ।
ਇਹ ਤਾਂ ਜੀ ਉਹ ਕਿਹੜੇ ਮਹਾਰਾਜਾ ਦਾ ਸੀ ਬਾਈ?
ਨੁਕਸਾਨ ਵਾਲਾ ਹੋ ਗਿਆ ਸੀ ਹੈ ਓਏ, ਨੁਕਸਾਨ ਵਾਲਾ ਹੋ ਗਿਆ ਸੀ ਯਾਰ ਰਾਤ, ਵਾਲਾ ਨੁਕਸਾਨ ਹੋ ਗਿਆ ਸੀਗਾ ਜੀ। ਉਹਦੇ ਬਾਅਦ ਲਾਪਰੀ ਦੇ ਗੇੜੇ ਕੱਢਣ ਲੱਗ ਗਿਆ ਜੀ, ਟੁੱਟੀ ਹੋਈ ਤਾਰ 'ਚ ਇਹਨੇ ਵੱਧ ਨੁਕਸਾਨ ਕਰਤਾ, ਤਾਰਾਂ ਮਚਾਤੀਆਂ। ਕਿਉਂ ਲੈ ਗਿਆ ਜੀ, ਤੈਨੂੰ ਮੱਤ ਨਹੀਂ ਹੈਗੀ ਹੈ? ਚਾਚੇ ਦਾ ਮੋਟਰਾਂ ਖਰਾਬ ਕਰਤਾ ਤੇ ਸਿੰਡਲਾ।
ਜੀ ਤਾਂ ਮੇਰਾ ਕਰਦਾ ਸੀ, ਮੈਂ ਕਿਹਾ ਗੇੜਾ ਦੇ ਆਵਾਂ ਸਵੇਰੇ, ਪਰ ਮੈਂ ਕਾਹਨੂੰ ਸੱਟ ਫੇਟ ਖਾ ਲਊ, ਬੂਟਾ ਭੰਨਿਆ।
ਲਓ ਜੀ, ਕੰਮ ਕਰਾ ਲਿਆਂਦਾ, ਕੰਮ ਕਰਾ,
ਦੁਬਾਰੇ ਫੇਰ ਆ ਗਏਗਾ ਮੁਲਾਜ਼ਮ ਦੁਬਾਰੇ।
ਲਾਈਟ ਵੀ ਪਵਾ ਲਿਆਂਦੀ, ਕਲੱਚ ਵੀ ਪਵਾ ਲਿਆਂਦੀ, ਤਾਰ ਹੌਰਨ ਚੱਲੇ ਨਹੀਂ ਹੈਗੇ ਯਾਰ
ਸਾਰਾ ਕੁਝ ਓਕੇ ਹੈਗਾ। ਓਏ ਹਾਂ, ਆ ਬ੍ਰੇਕ ਘੱਟ ਲੱਗਦੇ ਨੇ ਹਨਾ।
ਵੀਰੇ। ਲੈਦਰ ਪੈਣ ਵਾਲੇ ਨੇ ਜਮੀ, ਲੈਦਰ ਜਮੀ ਖਤਮ ਨੇ। ਇਨਸਪੈਕਸ਼ਨ ਵਾਲੀ ਟੀਮ ਦੁਬਾਰਾ ਫੇਰ ਪਹੁੰਚ ਚੁੱਕੀ ਆ ਉਸੇ ਜਗ੍ਹਾ ਤੇ ਜਿੱਥੇ ਅੱਗ ਲੱਗੀ ਸੀ।
ਦੁਬਾਰਾ ਸਾਨੂੰ ਸੂਹ ਮਿਲਿਆ ਸੂਤਰਾਂ ਦਾ।
ਸੂਤਰਾਂ ਤੋਂ ਸਾਨੂੰ ਸੂਹ ਮਿਲ ਗਈ ਵੀ ਜੋ ਮਾਲਕ ਹੈਗਾ ਵੀ ਉਹ ਤਾਂ ਵੀ ਸਦਮਾ ਲੈ ਗਿਆ, ਸਦਮਾ ਲੈ ਗਿਆ।
ਸਰਪੰਚ ਤੱਕ ਆਂਸੂ ਕੇ
ਕਹਿੰਦੇ ਸੋਚ ਕਰ ਗਿਆ, ਕਹਿੰਦੇ ਬਿਮਾਰ ਵਾਲਾ ਹੋ ਗਿਆ ਰਾਤੋਂ ਰਾਤ ਬੰਦਾ
ਵਾਧਾ ਵੱਧ ਗਿਆ ਬਾਈ, ਇਹ ਤਾਂ ਥਾਣੇ ਕਚਹਿਰੀਆਂ ਚ ਨਿਬੜੂ। ਦੇਖ ਲਓ, ਇੱਕ ਥਾਣੇ ਕਚਹਿਰੀਆਂ 'ਚ ਹੀ ਰਹੀਦਾ।
ਕਿਤੇ ਹੈ ਓਏ, ਕਿਤੇ ਕਿਤੇ ਬਲੌਗ ਦੇ ਓਏ,
ਇੱਕ ਛੋਟੀ ਜਿਹੀ ਅਣਗਹਿਲੀ ਨੇ, ਇੱਕ Anshu ਦੀ ਨੀਂਦ ਨੇ ਕਿੰਨਾ ਨੁਕਸਾਨ ਕਰਤਾ, ਦੇਖ ਲਓ।
ਤੇਰੀ ਸੁਣ ਗੱਲ, ਕਿਤੇ ਬਲੌਗ ਦੇਖ ਕੇ ਆਪਣੇ ਤੇ ਅਰਜੀ ਦੇ ਦੇਣਾ।
ਸਾਡੇ ਤੇ ਜੀ ਵੀਡੀਓ ਬਣਾ ਕੇ ਪਾਤੀ।
ਬਲੌਗ ਹੀ ਚੱਲ ਜਾਏਗੀ ਪਤਾ ਆਪਣਾ ਮਿਲੇ ਨਾ।
ਫਿਰ ਤਾਂ ਵੀ ਟੈਨਸ਼ਨ ਹੀ ਨਹੀਂ, ਪੈਸੇ ਪੂਏ ਲੱਗਣਗੇ ਜੀ।
ਫਿਰ ਤਾਂ ਹਾਂ, ਫਿਰ ਤਾਂ ਕੋਈ ਟੈਨਸ਼ਨ ਹੀ ਨਹੀਂ।
ਚੱਲ ਕੋਈ ਗੱਲ ਨਹੀਂ, ਫਿਰ ਦੇਖਦਾ
ਇੱਕ ਬਲੌਗ ਹੀ ਸਾਰੇ ਰੁਪਈਏ ਬਣਵਾ ਲਾ ਵੀ ਚੱਕੋ।
ਤੇ ਕੰਮ ਕਰਾ ਲਿਆਂਦਾ।
ਬਾਣੀ ਲੈਣਾ ਕਿ ਮੈਂ ਇੱਕ ਬਲੌਗ।
ਕੋਈ ਗੱਲ ਨਹੀਂ, ਤੇਰਾ ਨਿਬੇੜ ਦਾਂਗੇ ਆਥਣ ਤੱਕ।
ਸਾਡਾ ਪ੍ਰੋਗਰਾਮ ਵੀ ਵਿੱਚ ਹੀ ਰੋਕ ਲਿਆ ਅੰਗੇਜਮੈਂਟ ਸੀ ਵੀਰੇ।
ਹੋਰ ਇੰਗੇਜਮੈਂਟ ਸੀ ਬਾਈ ਦੀ, ਪ੍ਰੋਗਰਾਮ ਹੁਣ ਉਹ ਕੰਮ ਕਰਕੇ ਵਿੱਚ ਰੋਕ ਲਿਆ।
ਬਾਈ ਦੀ
ਚਲ ਕੋਈ ਨੀ, ਤੇਰਾ ਹੱਥ ਤੱਕ ਨਿਬੇੜ ਦਾਂਗੇ ਤੇਰਾ, ਠੀਕ ਆ।
ਬਾਈ ਲਵ ਮੈਰਿਜ ਸੀ ਸਾਡਾ, ਹੁਣ ਕੈਂਸਲ ਕਰਤਾ। ਲਵ ਮੈਰਿਜ ਬਾਈ ਦੀ ਟੁੱਟੀ ਚੁੱਕੀ।
ਬਾਈ ਹੁਣੀਆਂ ਦੇ ਫਾਦਰ ਸਾਹਿਬ ਆ ਗਏ, ਉਹ ਵੱਡੇ ਜਨਰਲ ਸਕੱਤਰ ਨੇ।
ਰਿਸ਼ਤਾ
ਉਹ ਉੱਧਰ ਉਹ ਵੱਡੇ ਜਨਰਲ ਸਕੱਤਰ ਨੇ ਇਹਨਾਂ ਤੋਂ।
ਉਹ ਇੰਸਪੈਕਟਰ ਲੱਗੇ ਨੇ ਜੀ, ਉਹ ਵੀ
ਫੂਡ ਸਪਲਾਈ ਚ ਨਹੀਂ ਉਹ।
ਉਹਨਾਂ ਨੇ ਕਮਾਂਡ ਆਪਦੇ ਹੱਥ 'ਚ ਲੈ ਕੇ ਕਹਿੰਦੇ ਵੀ ਮੈਂ ਨਿਬੇੜੂ, ਕੋਈ ਗੱਲ ਨੀ।
ਮੱਦੇ ਨਜ਼ਰ ਰੱਖਦੇ ਹੋਏ।
ਨਾ ਕਿਹਾ ਹੈਗਾ ਮੇੜ ਦਾ।
ਕਹਿੰਦਾ ਨਿਬੇੜ ਦੂੰ, ਚੱਲ ਠੀਕ ਆ, ਕਹਿ ਨਿਬੇੜ ਦੇ ਪਾਪਾ।
ਹਾਂ ਨਾ ਕਹਿੰਦਾ ਫੜਾ ਦਾਂਗਾ ਨਹੀਂ ਵਾਲੇ ਨੂੰ।
ਦੇਖੋ ਫੇਸ ਚੈੱਕ,
Checker checker
ਹੈਂ?
ਫੇਸ ਗਲੋ।
glow checker, glow checker, ਤੋਰ ਚੈੱਕ ਕਰ।
ਯਾਰ ਬਹੁਤ ਮਾੜਾ ਹੋਇਆ ਬਾਈ, ਬਹੁਤ ਮਾੜਾ ਹੋਇਆ ਯਾਰ, ਬੜਾ ਮਾੜਾ ਹੋਇਆ।
ਚੈੱਕ ਕਰ ਤੋਰ ਚੈੱਕ ਕਰ। ਆਏ ਨਹੀਂ ਮੂੰਹ ਆ ਨਹੀਂ ਰਹੇ ਬਣਾ ਕੇ
ਆ ਨੀ ਹੁਣ ਆ ਉਹ ਦੇਖੀ ਕੀ ਹੋ ਗਿਆ।
ਉਹ ਥੋੜਾ ਲਵੀ ਜੂ, ਥੋੜਾ ਜ਼ੂਮ ਮਾਰੀ ਉਧਰ, ਜ਼ੂਮ ਮਾਰੀ।
ਉਧਰ ਜੂ ਮਾਰੀ ਵੀਰੇ, ਵੀਰੇ ਉਧਰ ਜੂ ਮਾਰ।
ਚੱਲ ਯਾਰ, ਸ਼ਾਮ ਨੂੰ ਦੇਖਦੇ ਆ ਯਾਰ, ਜੇ ਜੀ ਕਰਿਆ ਆਵਾਂਗੇ, ਨਹੀਂ ਫਿਰ ਕੱਲ ਨੂੰ ਜੰਗ।
ਚੰਗਾ, ਓਕੇ, ਕੱਲ ਨੂੰ ਹਥਿਆਰ
ਨਹੀਂ, ਅਸ ਤਾਂ ਮੈਂ ਡੋਲੇ ਪੰਪ ਕਰਨੇ ਜਿੰਮ 'ਚ।
ਹਾਂ, ਉਹ ਆਪਣੀ ਉਹ ਤਿੱਖੀ ਕਰ ਲਈ, ਗੜਾਸੀ ਤਿੱਖੀ ਕਰ ਲਈ, ਹੁੰਡੀ ਹੋ ਗਈ
ਲੋੜ ਹੀ ਨਹੀਂ।
ਹੈਲੋ,
ਦਾਤ ਤਾਂ ਬਾਈ, ਦਾਤ ਤਾਂ ਕੁਦਰਤ ਵੱਲੋਂ ਦਿੱਤੇ।
ਗੜਾਸੀ ਤਿੱਖੀ
ਬਾਈ ਦਾ ਗਲੋ ਚੈੱਕ ਕਰਾਇਓ ਇੱਕ ਵਾਰੀ।
ਨਹੀਂ, ਦਾਤ
ਗਲੋ ਕਰਾਈ ਜਾਂਦੇ ਤੇ
ਬਾਈ ਦਾ ਗਲੋ
ਤਾਂ ਬਾਈ
ਦੇਖੋ ਜੀ, ਆਹ ਦੇਖਾ, ਦੇਖੋ ਜੀ, ਆਹ ਦੇਖੋ ਗਲੋ ਆ,
ਚੈੱਕ ਕਰੋ ਜੀ। ਦੇਖਾ ਗਰਦਨ ਉਹ ਗਲੋ ਆ ਰਿਹਾ, ਮੈਲ ਜੰਮੀ ਹੋਈ।
ਗਰਦਨ ਤੇ ਮੈਲ ਜੰਮੀ ਪਈ ਆ।
ਉਹ ਜਾਓ ਯਾਰ, ਆ ਜਾਓ।
ਤਾਂ ਆਪਣੀ ਗੜਾਸੀ ਦੇਖੀ ਕਰ ਲਈ ਆ ਖੁੰਡੀ ਹੋਈ ਜਿਹੜੀ।
ਬਸ ਠੀਕ ਹੈ ਬਾਈ, ਕਰ ਲਈ।
ਚੱਲਦੇ ਆ ਹੁਣ ਅਸੀਂ, ਕੋਈ ਨਹੀਂ, ਅੰਗੇਜਮੈਂਟ ਵਾਲਾ ਦਿਨ ਮੇੜ ਕੇ ਫੇਰ ਕਰਦੇ ਆ। Okay, bye bye.
ਇਹ ਮੇਰੇ ਦਾ ਨਵਾਂ ਕੰਮ ਬੜਾ
ਕਰ
ਆ ਯਾਰ।
ਇੱਧਰ ਮੁੜਨਾ। ਅੱਜ ਭਤੀਜ ਦੀ ਮੋਟਰ ਤੇ ਆਏ ਸੀਗੇ, ਬੇਟਾ ਜੀ ਨੇ ਸਬਜ਼ੀ ਭਾਜੀ ਬੜੀ ਲਾਈ ਹੋਈ ਆ। ਦੇਖੋ ਮਿਰਚਾਂ, ਸ਼ਿਮਲਾ ਮਿਰਚ ਜੇ ਕਿਸੇ ਨੇ ਖਰੀਦਣੀ ਹੋਵੇ 60 ਰੁਪਏ ਕਿਲੋ ਹੈ ਜੀ, ਤੇ ਇਹ ਤਿਆਰ ਹੋ ਜਾਣੀ ਆ 4 ਕੁ ਦਿਨਾਂ ਨੂੰ।
ਤੇ ਮੈਂ ਇਹਨਾਂ ਜੇ
ਦੇਖੋ ਫਲ ਪੂਰਾ ਪੈ ਚੁੱਕਿਆ।
ਪਿਆਜ਼ ਵੀ ਹੈ ਜੀ।
ਦੇਖੋ
ਅਮਰੂਦ ਵੀ ਸਾਡੇ ਲਵੇ ਪੰਜ ਪ੍ਰਕਾਰ ਦੇ ਨੇ ਜੀ।
ਕਿਹੜੇ ਕਿਹੜੇ ਪ੍ਰਕਾਰ ਦੇ ਨੇ ਜੀ ਸਰ ਦੱਸ।
ਇੱਕ ਤਾਂ ਮਿੱਠਾ ਅਮਰੂਦ,
ਪੰਜਾਬੇ ਦਾ ਵਾਰ ਆ ਗਿਆ। ਹਾਂਜੀ ਹਾਂਜੀ, ਆਹ ਦੇਖੋ ਜੀ, ਇਹ ਮਿੱਠੇ ਅਮਰੂਦ ਨੇ।
ਕਹਿੰਦਾ ਮਿੱਠਾ ਅਮਰੂਦ ਜੀ। ਇਹ ਗੱਲਾਂ ਉਹ ਲਾਲ ਅਮਰੂਦ ਆ ਜੀ, ਲਾਲ ਅਮਰੂਦਾਂ ਦਾ ਬੂਟਾ ਇਹ ਤੋਂ ਪਰਲੇ ਪਾਸੇ ਆ ਜੀ, ਉਹ ਥੋੜਾ ਜਿਹਾ ਉਹ ਨੇ ਕੱਚੇ ਅਮਰੂਦ ਨੇ।
ਅੱਛਾ ਜੀ, ਇਹ ਲਾਲ ਅਮਰੂਦ ਆ। ਅੱਛਾ ਜੀ, ਆਹ ਟਾਹਲੀ ਜੀ, ਇਹ ਤਾਂ ਪਾਕਿਸਤਾਨ ਵਾਲੀ ਉਹ ਲੱਗਦੀ ਕਿਸਮ ਸਾਨੂੰ ਇਹ। ਠੀਕ ਹੈ ਜੀ, ਇਹ ਆਪਣਾ ਚਰਨਾ ਗਿਆ ਦੀ ਉੱਥੇ ਪਾਕਿਸਤਾਨ, ਉਦੋਂ ਲੈ ਕੇ ਆਇਆ ਹੋਣਾ ਜੀ ਬੀਜ ਇਹਦਾ।
ਉਹ ਸਮਾਧ ਬਣੀ ਹੈ ਸਾਡੀ ਚਾਚਾ ਜੀ ਦੀ ਜੀ।
ਆਹ ਸਮਾਧ ਹੈ ਜੀ ਚਾਚਾ ਜੀ ਦੇ ਇਹਨਾਂ ਦੀ ਵੀ। ਚਲੋ ਉਹਨਾਂ ਨੂੰ ਨਹੀਂ ਆਪਾਂ।
ਆਹ ਆਪਣੀ ਮੱਕੀ ਹੈ ਜੀ।
ਇਹ ਮੱਕੀ ਲਾਈ ਹੈ ਜੀ, ਇਹ ਕੈ ਪ੍ਰਕਾਰ ਦਾ ਵੀ ਹੈ ਬਾਈ?
ਇਹ ਤਾਂ ਇੱਕ ਪ੍ਰਕਾਰ ਦਾ ਹੀ ਹੈ, ਪਰ ਸਾਰੇ ਪ੍ਰਕਾਰਾਂ ਦੇ ਬਰੋਬਰ ਆ ਜੀ।
ਠੀਕ ਹੈ, ਬਹੁਤ ਦੂਰ ਤੱਕ ਹੈ। ਇਹਦੀ ਹਾਈਟ ਕਿੰਨੀ ਜਾਊਗੀ?
ਹਾਈਟ ਜੀ, ਹਾਈਟ ਵਗ ਜਾਣੀ 10 ਫੁੱਟ ਤੱਕ।
ਅੱਛਾ ਜੀ, ਬਹੁਤ ਹੈ ਜੀ ਫਿਰ ਤਾਂ 10 ਫੁੱਟ ਦਾ ਹੀ ਕੋਠੇ ਤੇ ਵੀ ਟੱਪ ਗਈ।
ਇਹ ਗੰਡੇ ਲਾਏ ਹੋਏ ਨੇ ਜੀ, ਹੈ? ਠੀਕ ਹੈ ਜੀ, ਠੀਕ ਹੈ। ਆਹ ਜੀ ਮਿਰਚਾਂ ਤਾਂ ਆਪਣੀਆਂ ਸੇਕ ਨਾਲ ਹੀ ਮੱਚ ਗਈਆਂ।
ਠੀਕ ਹੈ, ਪਰ ਲਾਈਟ ਨਹੀਂ ਆ ਰਹੀ ਜੀ। ਸਰਕਾਰ ਨੂੰ ਅਸੀਂ ਮੰਗ ਕਰ ਰਹੇ ਹਾਂ, ਲਾਈਟ ਛੱਡੋ, ਪਰ ਲਾਈਟ ਛੱਡ ਨਹੀਂ ਰਹੇ।
ਸਰਕਾਰ ਨੂੰ ਮੰਗ ਕਰ ਰਿਹਾ ਤੁਸੀਂ ਧਰਨਾ ਧੁਰਨਾ ਲਾਓ ਜੀ, ਵਿਹਲੇ ਹੋ ਗਏ ਹੁਣ ਤੁਸੀਂ ਧਰਨਾ ਲਾਓ।
ਕਿਰਪਾਨ ਲਗਾ ਮੁਝੇ, ਕਿਰਪਾਨ ਹੈਗੀ ਅੰਦਰ ਪਈ।
ਅੱਛਾ ਜੀ, ਕਿਰਪਾਨ ਹੈ ਜੀ ਆਪਣੇ ਕੋਲ? ਜਿੰਦਾ ਹੀ ਜਿੰਦਾ ਲੱਗਿਆ।
ਚਾਬੀ ਮੈਨੂੰ ਪਤਾ ਨਹੀਂ ਕਿੱਥੇ ਰੱਖੀ, ਤੇਰਾ ਘਰੇ ਲੈ ਗਏ
ਓਹੋ, ਕੱਲ੍ਹ ਨੂੰ ਚੱਕ ਲਿਓ ਜੀ, ਇਹਦੀ ਲੋੜ ਪੈ ਸਕਦੀ ਹੈ ਜੀ ਆਪਾਂ ਨੂੰ।
ਹੈ ਗੱਲ ਹੋਈ ਨਹੀਂ, ਉਹ ਪੁਰਾਣੀ ਹੈਗੀ, ਮੈਨੂੰ ਵਾਪਸ ਰੱਖੀ ਫਿਰ।
ਹਾਂਜੀ, ਕਿਰਪਾਨ। ਯਾਰ ਬੇਲੀ ਪਹੁੰਚ ਗਏ, ਕਹਿੰਦੇ ਇੱਥੇ ਆ ਗਏ, ਸਕੇ ਭਾਈ ਆ ਗਏ। ਓਏ ਤੂੰ ਕਿੱਧਰ ਬਾਹਮਣਾ ਦੀ ਜਾ ਵੜਿਆ, ਤੂੰ ਇੱਧਰ ਕੁੰਦਰੀ ਜਾ ਡਿੱਗਦਾ, ਦੇਖੀ ਲੱਗਦਾ ਸੇਮ ਸੇਮ ਹੇਅਰ ਸਟਾਈਲ ਨੇ।
ਸਗੇ ਭਾਈ।
ਇੱਧਰ ਕਿਉਂ ਹੁਣ ਖੜਾ ਜੋਰੇ? ਹੈਲੋ ਕਰਦੇ ਪੁੱਤ।
ਲੁਕਾ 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 ਲਿਆ, ਛੱਡ ਦੇ, ਛੱਡ ਦੇ।
ਆਈ ਕਰਦੇ ਪੁੱਤ ਦੇਖੀ।
ਇੱਧਰ ਆਪਣੇ ਸੁਬਾਹ ਆਏ ਸੀਗੇ ਅਫਸਰ ਆਪਣੇ, ਬਲੌਗ 'ਚ ਤੁਸੀਂ ਦੇਖ ਲਿਆ ਹੋਊਗਾ ਸਵੇਰੇ। ਇਹ ਆਏ ਸੀ ਨਤਾਰਾ ਕਰਨ ਆਏ ਸੀ, ਅੱਗ ਲੱਗ ਗਈ ਸੀਗੀ।
ਪਿੱਛੇ ਦੇਖ ਚੁੱਕੇ ਹੋਵੋਗੇ।
ਕਰਤਾ ਆਪਾਂ ਨੇ ਸਾਰਾ।
ਕਰਤਾ ਜੀ ਸਰ?
Anshu ਨੂੰ ਕਹਿਤਾ ਵੀ ਚੁੱਪ ਕਰਕੇ 4000 ਰੁਪਏ ਦੇ ਦੇ, ਉਸ ਤੋਂ ਵੱਧ ਕੇ ਕੁਝ ਨਹੀਂ ਦੇਣਾ।
ਹਾਂ ਹਾਂ, ਉਹ ਹੋ ਗਿਆ ਜੀ, ਨਮੇੜਾ ਹੋ ਗਿਆ ਉਹਨਾਂ ਦਾ।
ਨਿਮੇੜਾ।
ਤੇ ਓਲਾ ਬਾਹਰ ਕੇ ਖੜੇ ਸੀ
4000 ਰੁਪਏ ਗਿਆ, ਸਸਤਾ ਹੀ ਕਰਦਾ ਕੰਮ। ਉਹਨਾਂ ਪਰ
ਹੋਰ
ਹੈਂ।
40,000 ਦਾ ਲੈਣਾ ਸੀ।
ਕਹਿੰਦੇ ਫਾਇਰ ਬ੍ਰਿਗੇਡ ਦੇ ਪੈਸੇ ਨੇ।